ਨੂੰ ਲੈ ਕੇ ਜਦੋਂ ਸ਼ੰਕੇ ਇਹਨਾਂ ਦੇ ਨਾਲ, ਉਹ ਇਹਨਾਂ ਨੇ ਸਾਰੇ ਦੂਰ ਕੀਤੇ ਆਪਣੀ ਗੱਲਬਾਤ ਕਰਕੇ ਵੀ ਸਾਡਾ ਮਸਲਾ ਇਹ ਆ, ਅਸੀਂ ਇਸ ਤਰਜ਼ ਦੇ ਉੱਤੇ ਲੜ ਰਹੇ ਹਾਂ, ਤਾਂ ਅਸੀਂ ਵੀ ਸੀਪੀਐਫ ਕਰਮਚਾਰੀ ਯੂਨੀਅਨ, ਜੋ ਕਿ ਸਿਰਫ ਨਿਰੋਲ ਪੈਨਸ਼ਨ ਦੇ ਲਈ ਇਕੱਲੇ ਪੰਜਾਬ ਭਰ ਦੇ ਵਿੱਚ ਨਹੀਂ, ਪੂਰੇ ਦੇਸ਼ ਭਰ ਦੇ ਵਿੱਚ ਅਸੀਂ ਐਨਐਮਓਪੀਐਸ ਦੇ ਝੰਡੇ ਥੱਲੇ ਪੁਰਾਣੀ ਪੈਨਸ਼ਨ ਦੇ ਲਈ ਸੰਘਰਸ਼ ਕਰ ਰਹੇ ਹਾਂ ਔਰ ਦਿੱਲੀ ਦੀਆਂ ਬਰੂਹਾਂ ਤੱਕ ਲੱਖਾਂ ਲੋਕਾਂ ਦਾ ਇਕੱਠ ਲੈ ਕੇ ਕੇਂਦਰ ਸਰਕਾਰ ਦੇ ਨਾਲ ਪੁਰਾਣੀ ਪੈਨਸ਼ਨ ਦੇ ਮੁੱਦੇ ਦੇ ਉੱਤੇ ਸੰਘਰਸ਼ ਸਾਡਾ ਚੱਲ ਰਿਹਾ। ਪਰ ਜਦੋਂ ਗੱਲ ਆਈ ਕਿ ਅਸੀਂ ਸਿੱਖਿਆ ਵਿਭਾਗ ਦੇ ਜਿਹੜੇ ਕੰਪਿਊਟਰ ਅਧਿਆਪਕ ਨੇ, ਉਹਨਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕਰਨ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਉਹਨੂੰ ਸਮਰਥਨ ਦਿੱਤਾ ਜਾਵੇ, ਤਾਂ ਇੱਕ ਗੱਲ ਹੋਰ ਸੀਗੀ ਕਿ ਇੱਕ ਸਾਥੀ ਇਹਨਾਂ ਦਾ ਜਿਹੜਾ ਮਰਨ ਵਰਤ ਦੇ ਉੱਤੇ ਆ ਕੇ ਬੈਠ ਗਿਆ, ਉਹਨੂੰ ਸਰਕਾਰ ਨੇ ਜਬਰੀ ਚੱਕ ਕੇ ਰਜਿੰਦਰਾ ਹਸਪੀਟਲ ਦਾਖਲ ਕਰਾਤਾ ਤੇ ਉਹਦੀ ਜਗ੍ਹਾ ਦੂਸਰਾ ਸਾਥੀ ਆ ਕੇ ਬੈਠ ਗਿਆ। ਪਰ ਜੇਕਰ ਇਹ ਸੰਘਰਸ਼ ਕਾਮਯਾਬ ਨਹੀਂ ਹੁੰਦਾ ਤਾਂ ਇਕੱਲੇ ਕੰਪਿਊਟਰ ਅਧਿਆਪਕਾਂ ਦਾ ਫੇਲੀਅਰ ਨਹੀਂ ਹੋਏਗਾ, ਮੁਲਾਜ਼ਮ ਲਹਿਰ ਉੱਥੇ ਮਰ ਜਾਏਗੀ। ਸੋ ਇਸ ਮੁਲਾਜ਼ਮ ਲਹਿਰ ਨਾਲ ਖੜੇ ਹੋਣ ਦੀ ਲੋੜ ਹੈ। ਇਕੱਲੇ ਕੰਪਿਊਟਰ ਟੀਚਰਾਂ ਦਾ ਹੁਣ ਮੁੱਦਾ ਨਹੀਂ ਰਹਿ ਗਿਆ, ਮੁੱਦਾ ਹੁਣ ਪੰਜਾਬ ਦੇ ਮੁਲਾਜ਼ਮਾਂ ਦਾ ਬਣ ਗਿਆ। ਪੰਜਾਬ ਦੇ ਮੁਲਾਜ਼ਮ ਵਰਸਸ ਪੰਜਾਬ ਸਰਕਾਰ। ਉਹ ਪੰਜਾਬ ਸਰਕਾਰ ਜਿਹੜੀ ਸਰਕਾਰ ਨੂੰ ਅਸੀਂ 2022 ਦੇ ਵਿੱਚ ਇਹਨਾਂ ਮੁਲਾਜ਼ਮਾਂ ਨੇ 90% ਵੋਟਾਂ ਪਾ ਕੇ ਸੱਤਾ ਦੇ ਵਿੱਚ ਬਿਠਾਇਆ, ਉਹ ਮੁੱਖ ਮੰਤਰੀ ਬਣਿਆ ਜਿਹੜਾ ਮੁੱਖ ਮੰਤਰੀ ਵੱਖ-ਵੱਖ ਸਟੇਜਾਂ ਤੇ ਛੋਟੇ ਹਾਥੀਆਂ ਦੀਆਂ ਡੱਗੀਆਂ ਤੇ ਖੜ ਕੇ ਇਹ ਗੱਲ ਕਹਿੰਦਾ ਸੀ ਕਿ ਸਾਡੀ ਸਰਕਾਰ ਆਣ ਦਿਓ, ਅਸੀਂ ਧਰਨਾ, ਰੈਲੀ, ਹੜਤਾਲ ਨਹੀਂ ਹੋਣ ਦੇਵਾਂਗੇ। ਤੇ ਅੱਜ ਉਹਦੇ ਰਾਜ ਦੇ ਵਿੱਚ ਸਭ ਤੋਂ ਵੱਧ ਧਰਨੇ, ਰੈਲੀਆਂ ਤੇ ਹੜਤਾਲਾਂ ਚੱਲ ਰਹੀਆਂ। ਅੱਜ ਥਾਂ ਥਾਂ ਦੇ ਉੱਤੇ ਚਾਹੇ ਮੁਲਾਜ਼ਮ ਵਰਗ ਬੈਠਾ ਹੈ, ਵਪਾਰੀ ਬੈਠਾ ਹੈ, ਕਿਸਾਨ ਬੈਠਾ ਹੈ, ਹਰ ਇੱਕ ਜਗ੍ਹਾ ਤੇ ਜੇ ਧਰਨੇ ਚੱਲ ਰਹੇ ਨੇ ਤਾਂ ਉਹ ਆਮ ਆਦਮੀ ਪਾਰਟੀ ਦੇ ਖਿਲਾਫ ਚੱਲ ਰਹੇ ਨੇ। ਤੇ ਜਿਹੜੀ ਆਮ ਆਦਮੀ ਪਾਰਟੀ ਇਹ ਦੁਹਾਈਆਂ ਦਿੰਦੀ ਸੀ ਕਿ ਅਸੀਂ ਉਹ ਲੋਕ ਆ ਆਮ ਘਰਾਂ ਦੇ ਵਿੱਚੋਂ ਉੱਠੇ ਹੋਏ, ਤੇ ਇਹ ਉਹ ਲੋਕ ਨੇ ਜਿੰਨਾ ਕੁ ਅਸੀਂ 2.5 ਸਾਲਾਂ ਚ ਇਹਨਾਂ ਨਾਲ ਮੀਟਿੰਗਾਂ 'ਚ ਕਰਕੇ ਦੇਖ ਲਿਆ ਕਿ ਜਿੰਨਾ ਵੱਧ ਤੋਂ ਵੱਧ ਝੂਠ ਇਹ ਲੋਕ ਬੋਲਦੇ ਨੇ, ਐਨਾ ਝੂਠ ਨਾ ਅਕਾਲੀਆਂ ਨੇ ਬੋਲਿਆ, ਨਾ ਕਾਂਗਰਸੀਆਂ ਨੇ ਬੋਲਿਆ। ਜੇਕਰ ਕਦੀ ਡੀਸੀ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਚਾਹੇ ਅਕਾਲੀਆਂ ਦੀ ਰਹੀ ਹੋਵੇ, ਜੇ ਕਿਸੇ ਡੀਸੀ ਨੇ ਕਹਿਤਾ ਕਿ ਤੁਹਾਡੀ ਮੀਟਿੰਗ ਮੁੱਖ ਮੰਤਰੀ ਨਾਲ ਹੋਏਗੀ, ਤਾਂ ਉਹ ਮੀਟਿੰਗ ਹੁੰਦੀ ਸੀ। ਪਰ ਇਸ ਸਰਕਾਰ ਦੇ ਵਿੱਚ ਅਸੀਂ ਦੇਖਿਆ 10-10 ਪੱਤਰ ਮੁੱਖ ਮੰਤਰੀ ਦਫ਼ਤਰ ਤੋਂ ਜਾਰੀ ਹੁੰਦੇ ਨੇ ਤੇ ਮੀਟਿੰਗ ਇੱਕ ਵੀ ਸਿਰੇ ਨਹੀਂ ਚੜ੍ਹਦੀ। ਮੁੱਖ ਮੰਤਰੀ ਮੀਟਿੰਗ ਕਰਨ ਤੋਂ ਭੱਜ ਜਾਂਦਾ ਹੈ, ਕਿਉਂਕਿ ਉਹਨੂੰ ਸ਼ਰਾਬ ਪੀਣ ਤੋਂ ਵਿਹਲ ਨਹੀਂ। ਇਹ ਮੁੱਖ ਮੰਤਰੀ ਸਿਰਫ ਬਦਲੀਆਂ ਕਰਨ ਦੇ ਉੱਤੇ ਜ਼ੋਰ ਰੱਖਦਾ ਹੈ, ਤੰਗ ਪਰੇਸ਼ਾਨ ਕਰਨ ਦੇ ਉੱਤੇ ਜ਼ੋਰ ਰੱਖਦਾ ਹੈ। ਤੇ ਜਦੋਂ ਕਦੇ ਮੀਟਿੰਗ ਹੋਵੇ ਤਾਂ ਇਹ ਮੁੱਖ ਮੰਤਰੀ ਤਾਂ ਇਹ ਮੁੱਖ ਮੰਤਰੀ ਇਸ ਗੱਲ ਦੇ ਉੱਤੇ ਆਉਂਦਾ ਹੈ ਕਿ ਤੁਸੀਂ ਮੁਰਦਾਬਾਦ ਨਾ ਕਹੋ, ਜਿੰਦਾਬਾਦ ਕਹੋ। ਇਹ ਕਈ ਵਾਰ ਮੀਟਿੰਗਾਂ ਦੇ ਵਿੱਚ ਭਗਵੰਤ ਮਾਨ ਨੇ ਗੱਲ ਕਹੀ, ਤੇ ਜਦੋਂ ਅਸੀਂ ਆਪਣੀ ਗੱਲ ਅੱਗੇ ਰੱਖਦੇ ਹਾਂ ਕਿ ਮੁੱਖ ਮੰਤਰੀ ਸਾਹਿਬ, ਸਾਡੀਆਂ ਮੰਗਾਂ ਮੰਨ ਲਓ, ਅਸੀਂ ਵੀ ਕੋਈ ਕਮਲੇ ਨਹੀਂ ਹੈਗੇ ਕਿ ਸੜਕਾਂ ਤੇ ਬੈਠ ਕੇ ਤੈਨੂੰ ਸਵੇਰੇ ਸ਼ਾਮ ਪਿੱਟੀਏ। ਅਸੀਂ ਵੀ ਆਪਣੀਆਂ ਕੁਰਸੀਆਂ ਤੇ ਬੈਠ ਕੇ ਕੰਮ ਕਰਨਾ ਜਾਣਦੇ ਹਾਂ। ਜਿਸ ਕੰਮ ਦੇ ਲਈ ਸਰਕਾਰ ਨੇ ਸਾਨੂੰ ਭਰਤੀ ਕੀਤਾ ਹੈ, ਉਹ ਕੰਮ ਅਸੀਂ ਵੀ ਕਰਨਾ ਜਾਣਦੇ ਹਾਂ ਤੇ ਉਹ ਕਰ ਰਹੇ ਹਾਂ, ਕਰ ਸਕਦੇ ਹਾਂ। ਪਰ ਇਹ ਤੇਰੀਆਂ ਨਿਕੰਮੀਆਂ ਨੀਤੀਆਂ ਨੇ ਜਿਹਦੇ ਕਰਕੇ ਸਾਨੂੰ ਸੜਕਾਂ ਤੇ ਬੈਠਣਾ ਪੈ ਰਿਹਾ ਹੈ। ਸੋ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਕਮੇਟੀ ਨੂੰ ਵੀ ਅਪੀਲ ਕਰਾਂਗਾ ਕਿ ਜਿੰਨਾ ਜਲਦੀ ਹੁੰਦਾ, ਜਿਹੜੇ ਕੰਮ ਦੇ ਲਈ ਅਸੀਂ ਇਕੱਠੇ ਹੋਏ ਆ, ਮਾਰਚ ਵਾਲੇ ਪਾਸੇ ਨੂੰ ਵਧੀਏ ਤੇ ਜਿਹੜਾ ਜ਼ੋਰ ਅਸੀਂ ਇੱਥੇ ਲਗਾ ਰਹੇ ਆ, ਉਹ ਅਮਨ ਅਰੋੜਾ ਦੇ ਘਰ ਦੇ ਬਾਹਰ ਜਾ ਕੇ ਲਗਾਈਏ, ਤਾਂ ਕਿ ਗੂੰਗੇ ਤੇ ਬੋਲਿਆਂ ਨੂੰ ਸਮਝ ਆ ਸਕੇ। ਸਾਰੇ।